ਢੋਲਕੀ ਨਹੀਂ ਵਜਾਉਣੀ, ਨਗਾਰਾ ਖੜਕ ਗਿਆ ਈ। ਓਏ ਤੂੰ ਕਹਿੰਦਾ ਸਿਰ ਝੁੱਕ ਕੇ ਮੇਰੇ ਸਾਹਮਣੇ ਨਹੀਂ ਆਉਣਾ, ਓਏ ਇਹਨੇ ਤੇ ਇਦਾਂ ਦਾ ਖਾਲਸਾ ਸਾਜਤਾ ਜਿਹਦਾ ਸਿਰ ਵੀ ਲਹਿ ਗਿਆ, ਲੱਥੇ ਸਿਰ ਤੋਂ ਬਾਬਾ ਦੀਪ ਸਿੰਘ ਹਰਿਮੰਦਰ ਸਾਹਿਬ ਪਹੁੰਚ ਗਿਆ। ਕਿੱਡੀ ਵੱਡੀ ਬਖਸ਼ਿਸ਼ ਹੈ। ਇਹ ਚਿੱਠੀਆਂ ਪੜ੍ਹ ਕੇ ਔਰੰਗਜ਼ੇਬ ਨੂੰ ਅੱਗ ਲੱਗੀ ਵੀ ਇਹ ਤੇ ਤਖਤ ਖੋਹਣਗੇ। ਇਹਨਾਂ ਦੇ ਵਿੱਚ ਤੇ ਆਜ਼ਾਦੀ ਦੀ ਜੰਗ ਛਿੜ ਗਈ ਵੀ ਜਿੰਨੇ ਦੱਬੇ ਕੁਚਲੇ, ਫਿਰ ਇਹਨਾਂ ਰਲ ਮਿਲ ਕੇ ਆਨੰਦਪੁਰ ਨੂੰ ਘੇਰਾ ਪਾਇਆ। ਵਿੱਚੋਂ ਕਾਰਨ ਇਹੋ ਹੀ ਲੱਭਦਾ ਸਾਰੇ ਵਿਦਵਾਨ ਵੀ ਜਿਹੜਾ ਸਾਰਿਆਂ ਨੂੰ ਮਹਾਰਾਜ ਨੇ ਸੋਹਣਾ ਸਿੰਘ ਸਜਾਤਾ। ਤੇ ਫਿਰ ਆਪਾਂ ਉਧਰ ਨੂੰ ਢਹਿੰਦੀ ਕਲਾ ਨੂੰ ਤੁਰ ਪਏ ਦੁਬਾਰਾ ਫੇਰ, ਕਿਉਂਕਿ ਜਿਹੜਾ ਇਹ ਬੇਪੱਤੀ ਹੁੰਦੀ ਨਾ, ਜਾਂ ਮਾਫੀ ਦਿਓ ਭੈਣਾਂ ਬੈਠੀਆਂ, ਇਹ ਜਿਹੜਾ ਮੀਟ ਤੇ ਸ਼ਰਾਬ ਤੇ ਗਾਉਣ ਵਾਲੀ ਵੇਖਣੀ, ਇਹ ਕੰਮ ਜਿਹੜੇ ਤੁਰਕਾਂ ਦੇ ਸੀ। ਮੱਸੇ ਨੇ ਸ਼ੁਰੂਆਤ ਕੀਤੀ ਹਰਿਮੰਦਰ ਸਾਹਿਬ, ਉਹਨੇ ਮਹਾਰਾਜ ਸਾਹਿਬ ਦੇ ਸਰੂਪ ਬੇਪੱਤ ਕਰਕੇ ਉੱਥੇ ਚੌਧਰ ਦੀ ਮੰਜੀ ਡਾਹੀ, ਜਿੱਥੇ ਚੌਰ ਸਾਹਿਬ ਹੁੰਦਾ ਉੱਥੇ ਹੁੱਕਾ ਰੱਖ ਕੇ ਸੂਟੇ ਲਾਏ, ਜਿੱਥੇ ਰਾਗੀ ਲੱਗੇ ਉਹ ਚੁੱਕ ਕੇ ਢੋਲਕੀਆਂ ਵਾਜੇ ਸਰੋਵਰ 'ਚ ਸੁੱਟ ਕੇ ਤੇ ਉੱਥੇ ਬੀਬੀ ਨੱਚਣ ਵਾਲੀ। ਤੇ ਫਿਰ ਉਹਨੂੰ ਫਿਰ ਯੋਧਿਆਂ ਨੇ ਦੱਸਤਾ ਬੀਕਾਨੇਰ ਤੋਂ ਆ ਕੇ ਵੀ ਕਿਸ ਤਰ੍ਹਾਂ ਭਾਜੀ ਵੰਡੀ ਦੀ ਆ। ਤੇ ਉਹ ਕੰਮ ਉਹਨਾਂ ਲੋਕਾਂ ਦੇ ਹੀ ਜਿਹੜੇ ਹੁਣ ਆਪਾਂ ਫੜ ਲਏ। ਇਹਨੇ ਡੋਬਣਾ ਆਪਾਂ ਨੂੰ, ਉਦਾਂ ਨਹੀਂ ਆਪਾਂ ਲਈਦੇ। ਹੁਣ ਨਿਆਣੇ ਆਪਣੇ ਧੀਆਂ ਪੁੱਤ ਜਿਵੇਂ ਜਿਵੇਂ ਵੇਂਹਦੇ ਉਵੇਂ ਉਵੇਂ ਕਰੀ ਜਾਂਦੇ, ਆਖੋ ਸਤਿਨਾਮ। ਤੇ ਫਿਰ ਤਾਂ ਹੀ ਮੇਰੇ ਆਪਣੇ ਬੈਠੇ ਆ, ਕੌਮ ਦੀ ਬੁਲੰਦੀ ਆਵਾਜ਼ ਹੈ, ਇਹ ਤਕੜੇ ਹੋ, ਇਹ ਕੰਮ ਉਹਨਾਂ ਦਾ ਹੈ। ਫਿਰ ਜਦੋਂ ਭੈਣੋ ਅਬਦਾਲੀ ਆਉਂਦਾ ਸੀ ਨਾ, ਸੁਣ ਲਿਓ ਪਲੀਜ਼, ਇੱਕ ਹੁੰਦਾ ਸੁਣਨਾ, ਇੱਕ ਸਮਝਣਾ, ਫਰਜ਼ ਬਣਦਾ ਵਾ। ਅਸੀਂ ਹੁਣ ਕਥਾ 'ਚ ਕਈ ਵਾਰੀ ਗਲਤੀਆਂ ਕਰ ਜਾਂਦੇ, ਬੱਚੇ ਆ, ਤੇ ਸਾਨੂੰ ਵੀ ਸੰਗਤ ਫੋਨ ਕਰਕੇ ਦੱਸ ਹੀ ਦਿੰਦੀ, ਜਾਂ ਜਿਹੜੇ ਗੁਣੀ ਗਿਆਨੀ ਵੀ ਭਾਈ ਸਾਹਿਬ ਤੁਸੀਂ ਇੱਥੇ ਪੰਕਤੀ ਗਲਤ ਪੜ੍ਹੀ, ਤੁਸੀਂ ਇੱਥੋਂ ਥੋੜ੍ਹੀ ਜਿਹੀ ਗਲਤੀ ਕਰ ਗਏ। ਆਖੀਦਾ ਬੱਚੇ ਆ, ਸਿੱਖਣਾ ਸਾਰੀ ਜ਼ਿੰਦਗੀ, ਅਸੀਂ ਕਿਹੜਾ ਵੀ ਰੱਬ ਤੁਹਾਡੇ ਨਿਆਣੇ ਆ। ਇਹ ਕਿਹੜਾ, ਇਹ ਤੇ ਸਮੁੰਦਰ ਆ, ਇਹ ਤੇ ਅਗਾਧ ਬੋਧ ਆ। ਮਸਕੀਨ ਸਾਹਿਬ ਵਰਗੇ ਵਿਦਵਾਨ ਮੱਥਾ ਟੇਕ ਗਏ, ਉਹਨਾਂ ਦੀਆਂ ਉਮਰਾਂ ਮੁੱਕ ਗਈਆਂ। ਆਪਾਂ ਸਾਰੇ ਭੈਣ ਭਰਾ ਆਪਾਂ ਗੁਰਮਤੇ 'ਚ ਬੈਠੇ ਆ ਵੀ ਜਿਹੜਾ ਨੱਕ 'ਚ ਛੇਕ, ਕੰਨਾਂ 'ਚ ਵਾਲੀਆਂ, ਇਹ ਜਦੋਂ ਆਉਂਦੇ ਸੀ ਤੁਰਕ, ਅਹਿਮਦ ਸ਼ਾਹ ਅਬਦਾਲੀ ਆਇਆ, 18,000 ਕੁੜੀਆਂ ਬੰਨ੍ਹ ਕੇ ਲੈ ਗਿਆ। ਤੇ ਇੰਨੀ ਦੁਨੀਆ ਨੂੰ ਬੰਦੀ ਬਣਾਉਣ ਲਈ ਉਹਨੇ ਹੱਥ ਕੜੀਆਂ ਕੀ ਲਿਆਉਣੀਆਂ, ਉਹ ਕੀ ਕਰਦੇ ਸੀ ਵੀ ਨੱਕ 'ਚ ਰੱਸੀ ਪਾ ਕੇ ਕੰਨ 'ਚ ਸਾਰੇ ਇਕੱਠੇ ਕਰਕੇ ਬੰਨ੍ਹ ਲੈਣੇ ਵੀ ਭੱਜਣ ਨਾ, ਦਰਦ ਹੁੰਦੀ ਸੀ। ਤੇ ਜਾਂ ਫਿਰ ਜਿਹਨੂੰ ਬੇਪੱਤੀ ਕਰਨੀ ਹੁੰਦੀ ਤੇ ਉਹਨੂੰ ਚੌਂਕ ਦੇ ਵਿੱਚ ਉਹਦੇ ਕੇਸ ਮੁੰਨ ਦਿੰਦੇ ਤੇ ਉਹਦਾ ਮੂੰਹ ਕਾਲਾ ਕਰ ਦੇਣਾ, ਲੀੜੇ ਲਾਹ ਕੇ ਨੰਗਾ ਕਰ ਦੇਣਾ। ਤੇ ਮੈਨੂੰ ਇਦਾਂ ਨਹੀਂ ਮਹਿਸੂਸ ਹੋ ਰਿਹਾ, ਜੇ ਤੁਸੀਂ ਮੇਰੇ ਨਾਲ ਬਹਿ ਕੇ ਸਲਾਹ ਕਰੋ ਕਿ ਸਮਾਂ ਪਾ ਕੇ ਜਿਹੜੀਆਂ ਚੀਜ਼ਾਂ ਗੁਲਾਮੀ ਸੀ, ਅੱਜ ਫੈਸ਼ਨ ਬਣ ਗਈਆਂ। ਅੱਜ ਫੈਸ਼ਨ ਹੈ। ਪੁਰਾਣੇ ਸਮੇਂ 'ਚ ਬੰਦਿਆਂ ਕਹਿਣਾ, ਓਏ ਫਲਾਣੇ ਦੇ ਪਿੰਡ 'ਚ ਲੜਾਈ, ਉਹਦੀ ਪੱਗ ਲਹਿ ਗਈ ਓਏ, ਪਤਾ ਲੱਗਾ ਉਹਦੀ ਪੱਗ ਚਲੇ ਗਈ। ਤੇ ਹੁਣ ਗਾਂਹ ਵਾਲੇ ਆਪਣੀ ਪਨੀਰੀ ਨੂੰ ਤੇ ਪੱਗ ਹੈ ਹੀ ਨਹੀਂ ਕਿਸੇ ਕੋਲ।
ਇਹ ਫੈਸ਼ਨ ਆ ਗਿਆ। ਫਿਰ ਉਹਨਾਂ ਨੇ ਜਦੋਂ ਅੰਮ੍ਰਿਤ ਛਕਦੇ, ਪੰਜ ਪਿਆਰੇ ਡੱਕਦੇ ਆ ਨਾ ਵੀ ਨਹੀਂ ਕੋਈ ਨੱਕ ਨੁੱਕ ਦਾ ਪੰਗਾ ਲੈਣਾ। ਇਸੇ ਕਰਕੇ ਮਹਾਂਪੁਰਖਾਂ ਦਾ ਧੰਨਵਾਦ ਆ। ਵੈਸੇ ਤਾਂ ਸੰਗਤ ਬੜਾ ਚਾਹੁੰਦੀ ਹੈ, ਜੇ ਤੁਹਾਨੂੰ ਗੁੱਸਾ ਗਿਲਾ ਹੋਵੇ ਤੇ ਗਾਂਹ ਨਾ ਸੱਦਿਓ। ਆਖੋ ਸਤਨਾਮ। ਇਹੋ ਬਾਬਾ ਜੀ ਨੂੰ ਕਹਿ ਦਿਓ ਵੀ ਇਹ ਬਾਬਾ ਨਾ ਆਵੇ। ਵੈਸੇ ਹੁੰਦਾ ਨਹੀਂ, ਸੰਗਤ ਬੜਾ ਚਾਹੁੰਦੀ ਆ, ਪਰ ਮੈਂ ਤੁਹਾਨੂੰ ਆਪਦੀ ਸਫਾਈ ਦੱਸਤੀ ਵੀ ਇਹਨਾਂ ਨੂੰ ਨਾ ਕੁਝ ਕਿਹੋ, ਇਹ ਸਾਧੂ ਲੋਕ ਮਹਾਤਮਾ, ਮੇਰੇ ਨਾਲ ਸਿੱਧਾ ਨੰਬਰ, ਮੇਰੇ ਨਾਲ ਹੀ ਭਜਨ ਕਰ ਲਿਓ ਤੇ ਆਪਣੇ ਆਪ ਦਾ ਤੇ ਆਪਣਾ ਤੇ ਇਦਾਂ ਦਾ ਹੀ ਪਹਿਰਾ ਜੇ ਵੀ ਜਿਹੜੀਆਂ ਚੀਜ਼ਾਂ ਗੁਲਾਮੀ ਦੀ ਨਿਸ਼ਾਨੀ ਸੀ, ਅੱਜ ਅਸੀਂ ਫੈਸ਼ਨ ਬਣਾ ਕੇ ਰੱਖ ਲਈਆਂ। ਇੱਥੋਂ ਤੱਕ ਵੇਖਿਆ ਵੀ ਆਨੰਦ ਕਾਰਜ ਹੋਣੇ, ਸਿਰ ਨੰਗਾ। ਉਹਨੂੰ ਆਖਿਆ ਧੀਏ ਸਿਰ ਢੱਕ ਬਾਬਾ ਜੀ ਨੇ। ਕਹਿੰਦੇ ਆਨੰਦ ਕਾਰਜ ਕਰਨਾ ਤੇ ਕਰ, ਇਹ ਇੰਨਾ ਇੰਨਾ ਹੀ ਢੱਕਿਆ ਜਾਣਾ। ਉਹ ਕਹਿੰਦੇ ਇੰਨਾ ਕਿਉਂ ਢੱਕਿਆ ਜਾਣਾ? ਕਹਿੰਦੇ ਜੀ ਮੇਖਾਂ ਲਾਈਆਂ। ਬੋਲੋ ਸਤਨਾਮ। ਵੀ ਚੁੰਨੀ 'ਚ ਮੇਖਾਂ ਪੱਕੀਆਂ ਫਿੱਟ ਕਰਤੀਆਂ ਨਾ, ਉੱਥੇ 35-40 ਹਜ਼ਾਰ ਦੇ ਕੇ ਤਿਆਰ ਹੋਏ। ਕਿੱਡੀ ਬੇਅਦਬੀ ਦੀ ਗੱਲ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹਨਾਂ ਨੇ ਸਿਰ ਨਹੀਂ, ਅੱਧੇ ਸਿਰ ਤੇ ਆਨੰਦ ਕਾਰਜ ਹੋਏ ਤੇ 15 ਦਿਨਾਂ ਬਾਅਦ ਭੈਣ ਹੋਣੀ ਘਰੇ ਆ ਗਏ, ਤਲਾਕ ਹੋ ਗਏ। ਆਖੋ ਵਾਹਿਗੁਰੂ। ਤੇ ਮੈਂ ਆਖਿਆ ਕਿਵੇਂ ਭੈਣੇ? ਕਹਿੰਦੀ ਬੜੇ ਔਂਤਰੇ ਮਿਲ ਗਏ, ਮਾੜੇ ਮਿਲ ਗਏ। ਤੇ ਮੈਂ ਕਿਹਾ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਗ੍ਰੰਥੀ ਨੇ ਆਖਿਆ ਸਿਰ ਢੱਕੋ ਪੂਰਾ, ਤੇ ਤੁਸੀਂ ਅੱਗੋਂ ਆਖਿਆ ਜੀ ਫੈਸ਼ਨ ਇੰਨਾ ਹੀ ਢੱਕਣਾ, ਤੂੰ ਕਰਨੇ ਤੇ ਕਰ, ਅਸੀਂ ਹੋਰ ਗੁਰਦੁਆਰੇ ਆਨੰਦ ਕਾਰਜ ਕਰਾ ਲਾਂਗੇ, ਫਿਰ ਲਾਓ ਪੰਗੇ। ਮਹਾਰਾਜ ਦੀ ਬਾਣੀ ਕੀ ਕਹਿੰਦੀ? ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ, ਜਾ ਕਾ ਮਨ ਹੋਇ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਮਨ ਆਪਣੇ ਤੇ ਬੁਰਾ ਮਿਟਾਨਾ ਪੇਖੈ ਸਗਲ। ਇਹਨਾਂ ਕੁਰੀਤੀਆਂ ਚੋਂ ਨਿਕਲ ਗਏ, ਸੋਹਣੇ ਬਣੀਏ। ਜਿੰਨਾ ਕਾਰਜਾਂ ਕਰਕੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ, ਉਹ ਇਹੋ ਹੀ ਕਾਰਜ ਸੀ। ਉੱਥੇ ਵੀ ਇੱਕ ਪਾਸੇ ਹਥਿਆਰਾਂ ਦੀ ਜੰਗ ਆ ਤੇ ਦੂਜੇ ਪਾਸੇ ਵਿਚਾਰਾਂ ਦੀ। ਚਮਕੌਰ ਦੀ ਗੜ੍ਹੀ 'ਚ ਹਥਿਆਰਾਂ ਨਾਲ ਜੰਗ ਹੋਇਆ, 360 ਤੋਂ ਵੱਧ ਤੀਰ ਪਾਰ ਕਰ ਗਏ ਛਾਤੀ ਸਾਹਿਬਜ਼ਾਦਾ ਅਜੀਤ ਸਿੰਘ ਦੀ। ਬਾਬਾ ਜੁਝਾਰ ਸਿੰਘ ਦੇ ਵੀ 392 ਬੇਅੰਤ ਫੱਟ ਤੇ ਬਰਛੀ ਆਰ ਪਾਰ ਢਿੱਡ ਦੇ। ਮਹਾਰਾਜ ਉੱਤੋਂ ਚਾਰ ਚਾਰ ਤੀਰ ਪੰਜ ਪੰਜ ਛੱਡਦੇ ਰਹੇ। ਫੌਜਾਂ ਦੇ ਖੱਪਰ ਖੋਲ ਕੇ ਰੱਖਤੇ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ। ਧੂਪ ਆ ਕੇ ਰੱਖਤੀ ਬਾਪੂ ਨੇ। ਫਿਰ ਪੰਜਾਂ ਨੇ ਹੁਕਮ ਲਾਇਆ, ਪਾਤਸ਼ਾਹ ਤੁਸੀਂ ਨਹੀਂ ਲੜਨਾ। ਫੇਰ ਵੀ ਮਹਾਰਾਜ ਕਹਿੰਦੇ ਸੀ ਮਰਦਾਂ ਨੂੰ ਮਿਹਣਾ ਹੁੰਦਾ ਮੈਦਾਨ ਚੋਂ ਭੱਜਣਾ। ਫਿਰ ਤਾੜੀ ਸਾਹਿਬ ਤਾੜੀ ਮਾਰ ਕੇ ਆਖਿਆ ਵੀ ਪੀਰੇ ਹਿੰਦ ਮੇ ਰਵਦ, ਆ ਚੱਲਿਆ ਜੇ ਹਿੰਦ ਦਾ ਪੀਰ, ਜੇ ਕਿਸੇ ਦੀਆਂ ਬਾਹਾਂ 'ਚ ਤਾਕਤ ਆ ਤੇ ਡੱਕ ਲਓ। ਮਹਾਰਾਜ ਜਾਂਦੇ ਨਹੀਂ, ਲੜਨਾ ਚਾਹੁੰਦੇ, ਪਰ ਪੰਜਾਂ ਪਿਆਰਿਆਂ ਨੂੰ ਪੰਥ ਦਾ ਹੁਕਮ ਗੁਰੂ ਦਾ, ਉਹਨਾਂ ਨੇ ਹੱਥ ਬੰਨ੍ਹਤੇ ਵੀ ਨਹੀਂ ਪਾਤਸ਼ਾਹ, ਅਸੀਂ ਸ਼ਹੀਦ ਹੋਵਾਂਗੇ, ਤੁਸੀਂ ਤੇ ਮਿੱਟੀ ਦੇ ਡਲੇ ਵੀ ਸਿੱਖ ਬਣਾ ਲੈਣੇ, ਸਾਡੇ ਵਰਗਿਆਂ ਤੋਂ ਕੀ ਹੋਣਾ। ਉਹ ਹੁਕਮ ਮੰਨਣਾ ਪਿਆ। ਤੇ ਅੱਜ ਦੇ ਜਿਹੜੇ ਹੁਕਮਰਾਨ ਨੇ ਇਹਨਾਂ ਪੰਜ ਪਿਆਰੇ ਸਸਪੈਂਡ ਕੀਤੇ, ਫਿਰ ਰੱਬ ਦੀ ਲਾਠੀ ਦੀ ਆਵਾਜ਼ ਥੋੜਾ ਆਉਂਦੀ, ਆਖੋ ਵਾਹਿਗੁਰੂ। ਉਹ ਤੇ ਚਲੀ ਹੋ ਜਾਣੀ ਹੈ।
ਉਹ ਤੇ ਕੋਈ ਵੀ ਕਰੂਗਾ, ਭਾਵੇਂ ਮੈਂ ਵਾਂ। ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਹੈ। ਸਾਰੇ 42 ਸਾਲਾਂ ਦੀ ਕਥਾ ਗੁਰੂ ਗੋਬਿੰਦ ਸਿੰਘ ਦੀ ਪੜ੍ਹ ਲਿਓ। ਇੱਕੇ ਵਾਰੀ ਮਹਾਰਾਜ ਸਾਹਿਬ ਦੇ ਹੱਥ ਜੁੜੇ, ਗੋਡੇ ਟਿਕੇ, ਸਿਰ ਝੁਕਿਆ, ਸਾਰੀ ਜ਼ਿੰਦਗੀ ਜ਼ੋਰ ਲੱਗ ਗਿਆ ਹਕੂਮਤ ਦਾ ਵੀ ਬਾਬਾ ਝੁਕਾਉਣਾ ਏ, ਪਰ ਉਹਨਾਂ ਨੇ ਨਹੀਂ ਪਰਵਾਹ ਕੀਤੀ, ਆਪਣੇ ਪੁੱਤਾਂ ਹੀਰਿਆਂ ਵਰਗਿਆਂ ਦੇ ਖੱਫਣ ਨਹੀਂ ਪਾਇਆ। ਗੀਤ ਗਾ ਕੇ ਲੰਘੇ, ਪਰ ਇੱਕੇ ਵਾਰ ਬਾਜਾਂ ਵਾਲਾ ਝੁਕਿਆ ਜੇ, ਜਿੱਦਣ ਬਾਪੂ ਦੇ ਹੱਥ ਜੁੜੇ, ਸਿਰ ਝੁਕਿਆ ਗੋਡੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਇੱਥੋਂ ਹਿਸਾਬ ਲਾ ਲਓ ਵੀ ਇਹ ਕੀ ਹੋਣਗੀ, ਕਿੱਡੀ ਵੱਡੀ ਜੋਤ ਸਾਡੇ ਕੋਲ ਭਾਈ ਸਾਹਿਬ ਚੌਰ ਕਰ ਰਹੇ। ਆਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਝ ਹੈ। ਇਹ ਸਾਡੇ ਘਰ ਚ ਨਾ ਲਿਆਈਏ। ਇਹ ਮੈਂ ਹਲੂਣਾ ਤਾਂ ਦਿੱਤਾ ਵੀ ਜਿਹੜੀਆਂ ਚੀਜ਼ਾਂ ਬੇਪੱਤੀ ਦੀਆਂ ਉਹ ਫੈਸ਼ਨ ਬਣਦੀਆਂ ਜਾਂਦੀਆਂ, ਤੇ ਉਹ ਆਉਣ ਵਾਲੇ ਸਮੇਂ 'ਚ ਕੀ ਦੱਸਾਂਗੇ। ਭਾਈ ਨਿਹੰਗ ਖਾਂ ਦੇ ਘਰ ਬੀਬੀ ਮੁਮਤਾਜ, ਉਹਨੇ ਭਾਈ ਸਾਹਿਬ ਨੂੰ ਪਤੀ ਮੰਨਿਆ। 131 ਸਾਲ ਉਹਦੀ ਉਮਰ, ਗੁਰਦੁਆਰਾ ਬੜਾ ਸੋਹਣਾ ਬਣਾਇਆ ਗੁਰਮੁਖਾਂ ਨੇ, ਕਿਤੇ ਦਰਸ਼ਨ ਕਰਕੇ ਆਇਓ। ਤੇ ਉਹ ਬੀਬੀ ਨੇ ਭਾਈ ਸਾਹਿਬ ਦੀ ਸ੍ਰੀ ਸਾਹਿਬ ਦਮਾਲਾ ਕਮਰ ਕੱਸੇ ਨੇ ਜ਼ਿੰਦਗੀ ਕੱਢ ਲਈ। ਤੇ ਸਾਡੀਆਂ ਧੀਆਂ ਪਹਿਲਾਂ ਹੀ ਇਹ ਗੱਲ ਕਹਿੰਦੀਆਂ ਵੀ ਦਾੜ੍ਹੀ ਵਾਲੇ ਨਾਲ ਵਿਆਹ ਨਹੀਂ ਕਰਾਉਣਾ, ਤੇ ਅਸੀਂ ਸਿੱਖ ਕਾਹਦੇ ਆ, ਅਸੀਂ ਕਿਸ ਤਰ੍ਹਾਂ ਸ਼ਹੀਦੀ ਦਿਹਾੜੇ ਮਨਾ ਲਾਂਗੇ? ਇਹ ਇਤਿਹਾਸ ਦੀਆਂ ਸਪੋਰਟਾਂ ਨੇ। ਇਤਿਹਾਸ ਰਿਪੋਰਟ ਮੰਗਣ ਦਿਆ ਵੀ ਤੁਸੀਂ ਆ ਸਾਰੇ ਪੰਜਾਬ 'ਚ ਦਿਨ ਮਨਾ ਰਹੇ ਜੇ, ਪਰ ਸ਼ਹੀਦੀ ਇੱਕ ਹਥਿਆਰਾਂ ਨਾਲ ਹੁੰਦੀ, ਦੂਜੀ ਵਿਚਾਰਾਂ ਦੀ ਜੰਗ। ਦੋਵੇਂ ਜੰਗਾਂ ਮਹਾਰਾਜ ਦੇ ਪੁੱਤਰ ਜਿੱਤ ਕੇ ਗਏ। ਇੱਕ ਪਾਸੇ ਅੰਨ੍ਹੇਵਾਹ ਗੋਲੀ ਹਥਿਆਰ ਚੱਲਦੇ, ਛਾਤੀਆਂ ਖੁੱਲ੍ਹ ਗਈਆਂ। ਉੱਥੇ ਵੀ ਮਹਾਰਾਜ ਦੇ ਪੁੱਤਰ ਨੇ ਆਖਿਆ, ਨਾਮ ਹੈ ਅਜੀਤ ਮੇਰਾ ਜੀਤਾ ਨਹੀਂ, ਅਗਰ ਜੀਤਾ ਗਿਆ ਤਾਂ ਜੀਤਾ ਵਾਪਸ ਨਹੀਂ। ਮਗਰੇ ਬਾਬਾ ਜੁਝਾਰ ਸਿੰਘ ਕਹਿੰਦੇ, ਬਾਪੂ ਆਪਾਂ ਵੀ ਚੱਲੀਏ। ਜਾਓ ਪਧਾਰੋ ਤੁਮੇ ਅੱਲਾ ਕੋ ਸੌਂਪਾ, ਮਰ ਜੋ ਜਾਂ ਮਾਰੋ ਤੁਮੇ ਅੱਲਾ ਕੋ ਸੌਂਪਾ, ਪੰਥ ਨਾ ਵਿਸਾਰੋ ਤੁਮੇ ਅੱਲਾ ਕੋ ਸੌਂਪਾ, ਸਿੱਖੀ ਉਭਾਰੋ ਤੁਮੇ ਅੱਲਾ ਕੋ ਸੌਂਪਾ। ਹਕੀਮ ਅੱਲਾ ਯਾਰ ਖਾਂ ਜੋਗੀ ਦੇ ਸ਼ੇਰ ਹੈ। ਅੱਜ ਵੀ ਉਹਦਾ ਇੱਕ ਸ਼ੇਰ, ਉਹਦੀ ਕੀਮਤ ਹੀ ਕੋਈ ਨਹੀਂ, ਜਿਹੜਾ ਉੱਥੇ ਚਮਕੌਰ ਸਾਹਿਬ ਦੇ ਗੇਟ ਤੇ ਲਿਖਿਆ, ਬਸ ਹਿੰਦ ਮੇਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਜਹਾਂ ਬਾਪ ਨੇ ਕਟਾਏ ਬੱਚੇ ਖੁਦਾ ਕੇ ਲਿਏ। ਕੈਸੀਆਂ ਆਨੰਦਮਈ ਇਹ ਖੇਡਾਂ। ਉੱਥੇ ਵਿਚਾਰਾਂ ਦੀ ਜੰਗ ਚੱਲੀ, ਤਿੰਨ ਕਚਹਿਰੀਆਂ ਹੋਈਆਂ, ਸਾਹਿਬਜ਼ਾਦਿਆਂ ਲਈ ਬੂਹੇ ਖੋਲ੍ਹੇ ਗਏ, ਬਾਰੀਆਂ, ਖਿਡੌਣੇ ਦਿੱਤੇ, ਮਠਿਆਈਆਂ, ਠੰਡੇ ਬੁਰਜ 'ਚ ਚੜ੍ਹਾਤਾ ਵੀ ਕਿਸੇ ਤਰ੍ਹਾਂ ਹੀ ਸੂਤ ਆ ਜਾਣ, ਕਿਸੇ ਤਰ੍ਹਾਂ ਹੀ ਸਿਰ ਝੁਕਾ ਜਾਣ, ਆਪਣੀ ਈਣ ਮਨਾ ਲਈਏ, ਧਰਮ ਛਡਾ ਲਈਏ। ਪਰ ਉਹਨਾਂ ਨੇ ਨਹੀਂ ਛੱਡਿਆ। ਬੜੇ ਜ਼ੋਰ ਲੱਗੇ, ਵਿਚਾਰਾਂ 3 ਦਿਨ ਹੁੰਦੀਆਂ ਰਹੀਆਂ। ਹਾਰ ਕੇ ਫਿਰ ਉਹਨੇ ਕਿਹਾ, ਕਾਜੀ ਸਾਹਿਬ ਫਤਵਾ ਦਿਓ। ਕਾਜੀ ਨੇ ਵੀ ਨੀਵੀਂ ਪਾ ਲਈ, ਕਹਿੰਦੇ, ਸੂਬਾ ਸਰਹੰਦ ਵਜ਼ੀਰ ਖਾਂ, ਕੁਰਾਨ ਪਾਕ ਇਜਾਜ਼ਤ ਨਹੀਂ ਦਿੰਦਾ ਬੱਚੇ ਨੂੰ ਸਜ਼ਾ ਦੀ।
ਤੇ ਇੱਕ ਸ਼ੇਰ ਖਾਂ ਵੀ ਨਾਅਰਾ ਮਾਰ ਗਿਆ ਮਰਦ ਹਾਂ ਦਾ। ਬੰਦੇ ਸਾਰੇ ਮਾੜੇ ਨਹੀਂ ਹੁੰਦੇ, ਨਾ ਹਿੰਦੂ ਮਾੜੇ, ਨਾ ਈਸਾਈ ਮਾੜੇ, ਨਾ ਮੁਸਲਮਾਨ। ਆ ਕੁਝ ਕੁ ਕੁਆਲਿਟੀ ਮਾੜੀ ਸਾਰਿਆਂ ਦੇ ਵਿੱਚ ਹੀ ਹੈਗੀ, ਆਖੋ ਸਤਨਾਮ। ਜਿੱਦਾਂ ਕਣਕ 'ਚ ਕਾਂ ਗਿਹਾਰੀ ਜਿਹੀ ਹੁੰਦੀ ਨਾ, ਇਹ ਸਾਰੇ ਪਾਸੇ ਹੈਗੇ ਆ। ਇਹਨਾਂ ਦਾ ਕੰਮ ਅੱਗ ਲਾਈ ਰੱਖਣੀ। ਜਿੱਦਾਂ ਕਈ ਪਿੰਡ 'ਚ ਹੁੰਦੇ ਨਾ ਵੀ ਪੇਚਾ ਪਵਾਈ ਰੱਖਣਾ ਕਿਸੇ ਦਾ ਤੇ ਆਪ ਤਮਾਸ਼ਾ ਵੇਖਣਾ, ਇਸ ਤਰ੍ਹਾਂ ਦੇ ਜਿਹੜੇ ਲੋਕ ਧਰਮ ਤੇ ਦੰਗੇ ਕਰਾਉਂਦੇ, ਆਖੋ ਸਤਨਾਮ। ਤੇ ਹੈ ਨਹੀਂ ਇਹ ਧਰਮੀ ਧੁਰਮੀ, ਸਾਰੇ ਰੱਬ ਦੇ ਜੀ ਆ। ਗੁਰੂ ਗੋਬਿੰਦ ਸਿੰਘ ਨੇ ਸਾਰਿਆਂ ਨੂੰ ਪਿਆਰ ਕੀਤਾ, ਉਹਨਾਂ ਦੀ ਬਾਣੀ ਤੋਂ ਵੀ ਪਤਾ ਲੱਗਦਾ ਵਾ। ਉਹਨਾਂ ਸਭ ਦਾ ਸੁਨੇਹਾ, ਸਭ ਨੂੰ ਮੁਹੱਬਤ ਦਿੱਤੀ, ਸਾਰਿਆਂ ਨੂੰ ਇਹੋ ਆਵਾਜ਼ ਕਹੀ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ, ਕੋਈ ਅੱਲਾਹੇ, ਕੁਦਰਤ ਕੇ ਸਭ। ਸਾਰਿਆਂ ਨੂੰ ਇੱਕੇ ਬਾਟੇ ਨੂੰ ਮੂੰਹ ਲਵਾਇਆ, ਐਵੇਂ ਥੋੜਾ ਲਵਾਤਾ, ਆਖੋ ਸਤਨਾਮ। ਹੈਂ, ਦੱਸੀਂ ਦਸ਼ਮੇਸ਼ ਪਿਤਾ ਕਿਹਦੇ ਨਾਲ ਪਿਆਰ ਤੇਰਾ, ਆਣ ਕੇ ਫਕੀਰ ਕਰਜ਼ ਗੁਜ਼ਾਰਦਾ। ਪੁੱਤਾਂ ਨਾਲ ਪਿਆਰ ਹੁੰਦਾ ਜੰਗ ਵਿੱਚ ਵਾਰਦਾ ਨਾ, ਬਾਪੂ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ ਨਾ, ਮਾਇਆ ਨਾਲ ਪਿਆਰ ਹੁੰਦਾ ਨਦੀਆਂ 'ਚ ਰੋੜਦਾ ਨਾ, ਪੁਰੀ ਨਾਲ ਪਿਆਰ ਹੁੰਦਾ ਆਨੰਦ ਨੂੰ ਵਿਸਾਰਦਾ ਨਾ। ਅੱਗੋਂ ਹੱਸ ਬੋਲੇ ਸ੍ਰੀ ਦਸ਼ਮੇਸ਼ ਪਿਤਾ, ਅੰਮ੍ਰਿਤ ਪਿਆਰਾ ਮੈਨੂੰ ਖੰਡੇ ਵਾਲੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਖੰਡੇ ਵਾਲਾ, ਇੱਕ ਘੁੱਟ ਪੀਤਿਆਂ ਈ ਅੱਖਾਂ ਪਤਾ ਨਹੀਂ ਓ ਜੀ ਸੰਗ ਤੇ ਪਤਾ ਨਹੀਂ ਓ। ਦਸਵੇਂ ਬਾਪੂ ਦੀਆਂ ਖੁਸ਼ੀਆਂ ਜੇ ਖੰਡੇ ਵਾਲਾ ਜੀ ਸੰਗ ਤੇ ਖੰਡੇ ਵਾਲਾ, ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਲੋੜ ਕਿਤੇ ਪੈ ਜੇ ਜੇ ਨਿਸ਼ਾਨਾ ਅਜਮਾਵਣੇ ਦੀ, ਗੋਲੀ ਮੂਹਰੇ ਛਾਤੀਆਂ ਨੂੰ ਡਾਹਵੇ ਤੇਰਾ ਖਾਲਸਾ। ਗੋਲੀ ਮੂਹਰੇ ਛਾਤੀਆਂ ਦੇ ਡਾਹਵੇ ਤੇਰਾ। ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ।
ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਜੋੜਿਆਂ ਦੀ ਧੂੜ ਤਾਈਂ ਮੱਥੇ ਉੱਤੇ ਲਾਈ ਜਾਂਦਾ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ, ਘੂਰ ਘੂਰ ਮੌਤ ਨੂੰ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸਾਧ ਸੰਗਤ, ਤੁਸੀਂ ਇੰਨੀ ਕੁ ਸੇਵਾ ਪ੍ਰਵਾਨ ਕਰਿਓ ਆਪ ਜੀ ਦੇ ਪਿਆਰ ਦੇ ਵਿੱਚ। ਮਹਾਂਪੁਰਖ ਬਾਬਾ ਸੁਖਚੈਨ ਦਾਸ, ਆਪ ਸਾਰੀਆਂ ਸੰਗਤਾਂ, ਗੁਰੂ ਪਾਤਸ਼ਾਹ ਬੜੀ ਮਿਹਰ ਕੀਤੀ। ਕਈ ਵਾਰੀ ਨਾ ਕੋਈ ਭਗਤੀ ਹੁੰਦੀ ਸਥਾਨ ਦੀ, ਤੇ ਮੈਨੂੰ ਇਦਾਂ ਮਹਿਸੂਸ ਹੋਇਆ ਵੀ ਵਾਕਿਆ ਕਿਤੇ ਇਸ ਜਗ੍ਹਾ ਤੇ ਬਹਿ ਕੇ ਕਿਸੇ ਨੇ ਰੱਬ ਰੱਬ ਕੀਤਾ ਹੀ ਨਹੀਂ। ਤੇ ਆਮ ਜਗ੍ਹਾ ਜਾਈਏ ਨਾ, ਕਥਾ ਉਹੀ ਹੁੰਦੀ, ਇਤਿਹਾਸ ਉਹ ਹੁੰਦਾ ਵਾ, ਅੰਦਰ ਨੂੰ ਆਨੰਦ ਨਹੀਂ ਆਉਂਦਾ, ਗੱਲ ਨਹੀਂ ਫੁਰਦੀ ਕੋਈ। ਤੁਹਾਨੂੰ ਮਿਲ ਕੇ ਮਹਾਰਾਜ ਸਾਹਿਬ ਦੀਆਂ ਅਸੀਸਾਂ, ਪਹਿਲਾਂ ਭਾਈ ਸਾਹਿਬ ਹੋਣੀ ਕੀਰਤਨ ਤੇ ਸ਼ੈਬਰ ਲਾ ਗਏ ਤੇ ਆਪ ਜੀ ਦੀਆਂ ਅਸੀਸਾਂ ਪ੍ਰਾਪਤ ਹੋਈਆਂ। ਗੁਰੂ ਸਾਹਿਬ ਦਇਆ ਕਰਨ, ਬੜੇ ਪਿਆਰ ਵਾਲੇ ਸਿੰਘ ਗੁਰੂ ਕੀ ਸੰਗਤ ਮਿਲਣ ਆਈ ਤੇ ਪੈਂਡਾ, ਬਸ ਇੰਨੀ ਗੱਲ ਹੀ, ਇੰਨਾ ਹੀ ਟਾਈਮ ਹੀ ਤੁਸੀਂ ਸੰਭਾਲ ਲਿਆ ਸਾਰਿਆਂ ਨੇ। ਕਈयों की आहों में गुजर गई, कईयों की राहों में गुजर गई, कईयों की रोते हुए गुजर गई, कईयों की सोते हुए ਲੰਘੀ ਜਾਣੀ ਆ। ਤੁਸੀਂ ਘੰਟਾ ਕਥਾ ਸੁਣ ਲਈ, ਕਿਸੇ ਨੇ ਘਰੇ ਚਾਹ ਪੀ ਕੇ ਚੁਗਲੀਆਂ ਕਰ ਲਈਆਂ ਹੋਣੀਆਂ, ਕੋਈ ਚੌਂਕ 'ਚ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਗੱਲਾਂ ਕਰਦਾ ਹੋਣਾ ਤੇ ਕੋਈ ਪੈਗ ਪੁਗ ਲਾਉਂਦਾ, ਤੇ ਸਭ ਦਾ ਟਾਈਮ ਲੰਘੀ ਜਾਣਾ, ਉਹਨੂੰ ਨਹੀਂ ਫਰਕ ਕੋਈ। ਪਹੁੰਚਣੇ ਵਾਲੇ ਪਹੁੰਚ ਗਏ ਆਪਣੇ ਘਰ, ਰਾਹ ਬਦਲਨੇ ਵਾਲੋਂ ਕੀ ਰਾਹੋਂ ਪੇ ਗੁਜ਼ਰ ਗਈ। ਤੇ ਆਪਾਂ ਇਹਨੂੰ ਰਾਵਾਂ 'ਚ ਨਾ ਗੁਜ਼ਾਰੀਏ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਮਹਾਰਾਜ ਸਾਹਿਬ ਨੂੰ ਜ਼ਰੂਰ ਮਿਲੋ, ਭੁੱਲਾਂ ਚੁੱਕਾਂ ਕਰ ਦਿਓ ਮਾਫ। ਤੇ ਜੋ ਇਤਿਹਾਸ ਦਾ ਨਿਚੋੜ ਸੀ ਉਹ ਆਪਾਂ ਸਾਰਿਆਂ ਗਾਇਆ ਵੀ, ਸੁਣਿਆ ਵੀ ਤੇ ਮੰਨੀਏ ਵੀ। ਤੇ ਮਹਾਰਾਜ ਕਿਰਪਾ ਕਰਨ, ਵੱਧ ਤੋਂ ਵੱਧ ਸਾਥ ਦਿਆ ਕਰੋ। ਮਹਾਰਾਜ ਦੇ ਤਿੰਨ ਪੈਗਾਮ, ਤੇ ਮਹਾਰਾਜ ਸਾਹਿਬ ਜੀ ਨੇ ਸਾਨੂੰ ਤਿੰਨ ਪੈਗਾਮ ਦਿੱਤੇ ਆ। ਕਿਰਤ ਕਰੋ, ਨਾਮ ਜਪੋ ਤੇ ਇਹ ਤਿੰਨੇ ਹੀ ਲੈ ਆਈਏ ਘਰੇ ਤੇ ਮੈਨੂੰ ਲੱਗਦੀ ਲੋੜ ਹੀ ਨਹੀਂ ਮਹਾਂਪੁਰਖੋ ਕੁਝ ਹੋਰ ਕਰਨ ਦੀ। ਇੱਕ ਤੇ ਕਿਰਤ ਸੁੱਚੀ ਕਰ ਦੋ ਆਪਦੀ, ਨਸ਼ਾ ਪੱਤਾ ਨਾ ਵਰਤਾਈਏ, ਕੋਈ ਨਹੀਂ ਹੁੰਦਾ। ਉਦੋਂ ਦੋ ਕਮਰੇ ਹੁੰਦੇ ਬਾਲਿਆਂ ਵਾਲੇ, ਉਹਨਾਂ 'ਚ ਵੀ ਮੰਜਾ ਉਹ ਹੀ। ਹੁਣ ਤਿੰਨ ਮੰਜ਼ਲੀ ਕੋਠੀ, ਮੰਜਾ ਤੇ ਉਹੀ ਆ। ਉਦੋਂ ਵੀ ਦੋ ਰੋਟੀਆਂ ਖਾਂਦੇ ਸੀ, ਅੱਜ ਕਿਹੜਾ ਸੋਨੇ ਚਾਂਦੀ ਦੀਆਂ, ਅਸੀਂ ਵੀ ਉੱਥੋਂ ਹੀ ਨਿਕਲੇ ਆ। ਇੰਨਾ ਫਰਕ ਨਹੀਂ ਪੈਂਦਾ, ਉਹੋ ਹੀ ਥਾਲੀ, ਉਹੋ ਹੀ ਰੋਟੀਆਂ। ਉਦੋਂ ਸਗੋਂ ਘਰ ਕੱਚਾ ਸੀ ਤੇ ਮਾਤਾ ਪਿਆਰ ਨਾਲ ਖਵਾਉਂਦੀ ਹੁੰਦੀ, ਉਹਨੇ ਕਹਿਣਾ ਪੁੱਤ ਆਹ ਲੈ ਹੋਰ ਖਾ ਲਾ, ਮੱਖਣ ਪਾ ਲਾ। ਹੁਣ ਤੇ ਸਗੋਂ ਜੱਬ ਨੂੰ ਫੜੇ ਗਏ, ਜਿੰਨਾ ਬਿਜ਼ਨਸਮੈਨ ਬਣ ਗਏ, ਹੁਣ ਤੇ ਕਈ ਵਾਰੀ ਰੋਟੀ ਵੀ ਘਰ ਦੀਆਂ ਕਹਿੰਦੇ ਖਾਣੀ ਤੇ ਖਾ ਲਾ, ਨਹੀਂ ਤੇ ਔਰ ਰਾਹ ਜਾਂਦਾ ਹੀ ਹੈ ਤੇਰੀ ਬੱਧੀ ਨਹੀਂ, ਮੈਂ ਸਵੇਰ ਦੀ ਦੋ ਵਾਰੀ ਆਵਾਜ਼ ਮਾਰ ਲਈ। ਤੇ ਸੱਚੀ ਗੱਲ ਸੰਗਤ ਜੀ, ਬੰਦਾ ਗਵਾਇਆ ਹੀ ਆ, ਆਪਾਂ ਇਕੱਠਾ ਨਹੀਂ ਕੀਤਾ ਕੁਝ। ਉਹ ਘਰ ਦਾ ਕੱਚਾ ਕਮਰਾ, 20 ਜੀ ਹੁੰਦੇ, ਦਾਦੀ ਨੇ ਲੋਅ ਖੋਲ੍ਹਣ ਲਈ, ਸਾਰਿਆਂ ਲਾਗੇ ਲਾਗੇ ਬਹਿ ਕੇ ਬੀਬੀ ਗਰਮ ਗਰਮ, ਤੇ ਇੱਕ ਦੇ ਵਿਹੜੇ ਭਰੇ ਸੀ। ਅੱਜ ਕੋਠੀ ਦੇ 20 ਕਮਰੇ, ਘਰੇ ਕੋਈ ਨਹੀਂ ਦੀਦਾ। ਤੇ ਜਿਹੜੇ ਇੱਕ ਦੋ ਹੈਗੇ ਉਹ ਵੀ ਸਾੜ ਦੇ ਮਾਰੇ ਤਰੱਕੇ ਲੂਸੇ ਮੱਥੇ ਤੇ ਤਿਉੜੀਆਂ ਤੇ ਚੁਗਲੀਆਂ ਨਿੰਦਿਆ ਤੇ ਵਾਢਾ ਹੀ ਪਾਇਆ। ਕੋਈ ਸੋਚ ਕੇ ਵੇਖਿਓ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਸੀ ਤੇ ਵਸਿਆ ਬੜੀ ਰੂਹ ਨਾਲ, ਪਰ ਇਸ ਵੇਲੇ ਹੁਣ ਲੀਡਰਾਂ ਦੇ ਨਾਂ ਤੇ, ਸਿਆਸਤਾਂ ਦੇ ਨਾਂ ਤੇ, ਅਮਲੀਆਂ ਦੇ ਨਾਂ ਤੇ ਵਸਣ ਡਿਆ ਈ। ਆਖੋ ਵਾਹਿਗੁਰੂ। ਤੇ ਪੱਲੇ ਪੁੱਲੇ ਕੋਈ ਨਹੀਂ ਕਿਸੇ ਦੇ, ਐਵੇਂ ਫੁਕਰੀ ਆ। ਮੈਂ ਕਿਸੇ ਦੇ ਪੁੱਤ ਮਾਰੀ ਜਾਣੇ ਵੇਚ ਕੇ ਨਸ਼ਾ, ਤੇ ਜਿਹੜਾ ਮੈਂ ਜ਼ਹਿਰ ਇਕੱਠਾ ਕੀਤਾ ਮੈਨੂੰ ਕਿਹੜਾ ਪਚਣਾ। ਇਹ ਬਾਬੇ ਦੇ ਤਿੰਨ ਪੇਪਰ ਸੀ ਵੀ ਕਿਰਤ ਚੰਗੀ ਕਰੋ। ਉਹ ਬਾਪੂ ਹੋਣੀਂ ਚੰਗੇ ਸੀ ਆਪਣੇ, ਚਾਰ ਬੋਰੀਆਂ ਨਿਕਲਦੀਆਂ ਕਿੱਲੇ ਚੋਂ, 100 ਸਾਲ ਉਮਰ ਹੀ ਭੰਗੜੇ ਪਾਉਂਦੇ, ਪਾ ਪਾ ਕੇ ਜ਼ਹਿਰ ਤੇ ਟਰਾਲਾ ਤੇ ਵੱਡਾ ਨਿਕਲ ਆਇਆ ਝੋਨੇ ਦਾ, ਤੇ ਜਿਹੜੇ ਸਾਰੇ ਜੀਆਂ ਨੂੰ ਕੈਂਸਰ ਹੋਇਆ ਫਿਰ, ਸ਼ੂਗਰ ਜੰਮਦੇ ਬੱਚੇ ਨੂੰ ਹੈ, ਕਾਲਾ ਪੀਲੀਆ ਤੇ ਦਵਾਈਆਂ। ਇਹ ਕਦੇ ਡੂੰਘੀ ਜਿਹੀ ਗੱਲ ਸੋਚ ਕੇ ਵੇਖੋ, ਆਪਾਂ ਗਵਾਤਾ ਸਭ ਕੁਝ ਫੁਕਰੀ ਚ। ਮੇਰੀ ਕੋਠੀ ਵੱਡੀ ਹੋਵੇ, ਗੱਡੀ ਆਪਣੇ ਫੋਰਚੂਨਰ ਖੜੋਵੇ, ਤੇ ਇਹਨਾਂ ਚੀਜ਼ਾਂ ਨੂੰ ਬਾਬੇ ਨੇ ਕਿਹਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਦੇਖ ਪਰਾਈ। ਇਹ ਮੇਰੇ ਅੰਦਰ ਦਾ ਫੈਸਲਾ, ਇਹ ਵਧੀਆ ਨਾ ਲੱਗਾ ਤੇ ਮੋੜ ਦਿਓ ਮੈਨੂੰ ਵਾਪਸ। ਇਹ ਕਥਾ ਨਹੀਂ, ਮੈਂ ਸਿਰਫ ਦਿਲ ਦੀ ਗੱਲ ਕੀਤੀ ਵੀ ਅਸੀਂ ਬਹੁਤੀ ਨੂੰ ਪਏ ਤੇ ਥੋੜ੍ਹੀਓਂ ਵੀ ਗਏ। ਉਦੋਂ ਘਰ ਕੱਚੇ ਸੀ, ਲੋਕ ਸੱਚੇ ਸੀ, ਪੈਰੋਂ ਨੰਗੇ ਸਭ ਤੋਂ, ਘਰੇ ਆਟਾ ਨਹੀਂ ਇਹ ਗੱਲ ਦਾ। ਇੱਕ ਨੇ ਆਟਾ ਭਿਉਣਾ, ਸਾਰਿਆਂ ਨੇ ਲੋਕਾਂ ਦੇ ਘਰਾਂ 'ਚ ਕਹਿਣਾ ਭਾਊ ਅੱਜ ਤੂੰ ਦੇ ਦੇ ਭੈਣੇ ਤੇ ਬਾਅਦ 'ਚ ਅਸੀਂ ਦੇ ਦਾਂਗੇ। ਇੱਕ ਦੂਜੇ ਨਾਲ ਮਿਲਦੇ ਸੀ ਨਾ। ਅੱਜ ਭੜੋਲੇ ਭਰੇ, ਕੋਠੀ, ਪੈਸਾ ਵਾਧੂ, ਤੇ ਆਖੀਂ ਸਾਡੇ ਘਰ ਕੋਈ ਵੜ ਜੇ, ਕੋਈ ਪਿੰਡ 'ਚ ਕੋਈ ਭਾਈਚਾਰਕ ਰਹਿ ਗਈ ਸਾਂਝ? ਜਿੱਥੇ ਵੇਖੋ ਚੁਗਲੀ, ਨਿੰਦਿਆ, ਦੋ ਜੀ ਆ, ਇੱਕ ਕਿਸੇ ਦਾ ਪੁੱਤ ਤੇ ਉਹਨੇ ਪੰਚਾਇਤ ਸੱਦੀ, ਮੈਂ ਅੱਡ ਹੋਣਾ ਹੈ। ਲਓ, ਸਰਪੰਚ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਵੀ ਤੂੰ ਕੱਲਾ ਕੱਲਾ ਤੇ ਹੈਗਾ, ਕਿੰਨੇ ਕੁ ਭਰਾ ਤੁਸੀਂ ਭੈਣਾਂ, ਤੇ ਤੂੰ ਅੱਡ ਕਿਹਦੇ ਨਾਲ ਹੋਣਾ? ਉਹ ਕਹਿੰਦਾ ਭਰਾਵਾ, ਘਰ ਵਾਲੀ ਕਹਿੰਦੀ ਜਾਂ ਮੈਨੂੰ ਰੱਖ ਲੈ ਜਾਂ ਮਾਂ ਨੂੰ।
ਘਰ ਵਾਲੀ ਕਹਿੰਦੀ ਜਾਂ ਮੈਨੂੰ ਰੱਖ ਲੈ ਜਾਂ ਮਾਂ ਨੂੰ, ਤੇ ਹੁਣ ਮੈਨੂੰ ਦੱਸੋ ਮੈਂ ਕਰਾਂ। ਇੱਕ ਪਾਸੇ ਮੇਰੀ ਮਾਂ, ਇੱਕ ਪਾਸੇ ਮੇਰੀ ਜ਼ਿੰਦਗੀ ਆ। ਮਾਂ ਅੱਸੀਆਂ ਦੀ ਆ, ਇਹਨੇ ਹੋਰ 2 ਸਾਲਾਂ ਨੂੰ ਚੜ੍ਹਾਈ ਕਰ ਜਾਣਾ ਤੇ ਘਰ ਵਾਲੀ ਨਾਲ ਜ਼ਿੰਦਗੀ ਕੱਢਣੀ ਆ। ਦੋਵਾਂ ਵਿੱਚੋਂ ਕਿੱਥੇ ਜਾਵਾਂ, ਇਹੋ ਦੁੱਖ। ਇੱਕ ਘਰ ਰੱਬ ਦਾ ਤੇ ਦੂਜਾ ਘਰ ਰੱਬ ਵੱਲੇ ਜਾਣਾ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ, ਰੱਬ ਕੋਲੇ ਜਾਣਾ ਤੇ ਲਾਗੇ ਵੀ ਆਉਂਦਾ ਨਹੀਂ। ਅੱਜ ਇੰਨੀ ਬੁਰੀ ਹਾਲਤ ਲੋਕਾਂ ਦੀ, ਮੈਂ ਸਿੱਧੀ ਸਪੀਕਰ 'ਚ ਦੱਸਤੀ ਕਹਾਣੀ ਵੀ ਇੱਕ ਬੱਚਾ ਤੇ ਉਹ ਵੀ ਜਿੱਦ ਕਰਨ ਦਿਆ, ਮੈਂ ਮਾਂ ਪਿਓ ਨਾਲੋਂ ਅੱਡ ਰਹਿਣਾ, ਤੇ ਕੀ ਖੱਟਿਆ ਵੀ, ਕੀ ਆਪਾਂ ਮਲਕਾਂ ਮਾਰ ਲਈਆਂ। ਕੋਈ ਨਾ ਕੋਈ ਭੈਣ ਭੈਣ ਨੂੰ ਮਿਲ ਕੇ ਰਾਜੀ, ਨਾ ਕੋਈ ਮਾਸੀ ਤਾਏ, ਰਿਸ਼ਤੇ ਹੀ ਖਤਮ ਕਰਤੇ ਹੋਏ ਤੇ ਨਾ ਘਰ 'ਚ ਬਾਣੀ ਰਹਿ ਗਈ। ਕਲੇਸ਼ਾਂ ਮਹਾਰਾਜ ਨੇ ਸਾਨੂੰ ਬੜਾ ਕੁਝ ਦਿੱਤਾ ਸੀ ਤੇ ਕੀ ਆਖਿਆ ਸੀ?
ਵਿਸਰ ਨਾਹੀ ਦਾਤਾਰ, ਵਿਸਰ ਆਪਣਾ ਨਾਮ ਦੇਹ ਆਪਣਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚਾ। ਜਿੱਥੇ ਨਾਮ ਨ ਜਪੀਐ ਮੇਰੇ ਗੋਇੰਦਾ, ਸੇਈ ਨਗਰ।
ਇਹ ਭਗਤੀਆਂ ਅੱਜ ਸੱਚ ਹੁੰਦੀਆਂ ਜਾਂਦੀਆਂ ਭਾਊ। ਗੁਰੂ ਸਾਹਿਬ ਨੇ ਆਖਿਆ ਪਵਨ ਗੁਰੂ ਪਾਣੀ ਪਿਤਾ, ਤਿੰਨਾਂ ਰਗੜਤਾ ਤਿੰਨਾਂ ਨੂੰ। ਆ ਕਿਸਾਨ ਵਿਚਾਰੇ ਹੁਣ ਉੱਥੇ ਬੈਠੇ ਆ, ਰੋਣ ਧੋਣ ਦਏ ਆ, ਬਾਪੂ ਜੀ ਮਰਨ ਕਿਨਾਰੇ ਪਏ, ਪਤਾ ਨਹੀਂ ਕੀ ਅਜੇ ਬਣਨਾ। ਪਰ ਬਾਬੇ ਨਾਨਕ ਨੇ ਸਾਨੂੰ ਗੱਲ ਨਾਲੋਂ ਦੂਰ ਕਰਤਾ। ਪਤਾ ਕਿਉਂ? ਉਹਨੇ ਕਿਹਾ ਧਰਤੀ ਮਾਂ ਵਾ, ਇਹਨੂੰ ਮਾਂ ਸਮਝਿਓ। ਇਹ ਆਪਾਂ ਲਾਲਚ 'ਚ ਪੈ ਗਏ ਵੀ ਵੱਧ ਫਸਲ ਨਿਕਲੇ, ਕੋਠੀਆਂ ਕੂਠੀਆਂ ਪਾਈਏ, ਫੋਰਚੂਨਰਾਂ ਕਢਾਈਏ। ਅਸੀਂ ਪਾ ਪਾ ਕੇ ਜ਼ਹਿਰ ਤੇ ਧਰਤੀ ਨੂੰ ਕੈਂਸਰ ਕਰਤਾ। ਪਾਣੀ 400 ਫੁੱਟ ਤੇ ਭੇਜਤਾ, ਹਵਾ ਜ਼ਹਿਰ ਹੋ ਗਈ। ਬਾਬੇ ਦੇ ਆਖੇ ਲੱਗੇ, ਇਹ ਵੀ ਮਾਰ ਪਈ ਸਾਨੂੰ, ਰੁਲਣਾ ਹੀ, ਕਿਉਂਕਿ ਬਾਣੀ ਨੇ ਬੜਾ ਸੋਹਣਾ ਕੁਦਰਤ ਸਿਰਜੀ। ਅਸੀਂ ਲਾ ਲਾ ਕੇ ਜੰਗਲਾਂ ਨੂੰ ਅੱਗ, ਜੀਂਦੇ ਪੰਛੀ ਮੱਚ ਕੇ ਟਾਹਣੀਆਂ ਤੇ ਆਖੋ। ਹੁਣ ਆਪਦੇ ਘਰ ਲੱਗੀ, ਹੁਣ ਪਤਾ ਲੱਗਦਾ ਨਾ, ਜਦੋਂ ਬੱਚਾ ਜੰਮਿਆ ਤੇ ਉਹਨੂੰ ਕੈਂਸਰ ਨਿਕਲੀ ਤੇ 7 ਸਾਲ ਇਲਾਜ ਚੱਲਿਆ, ਮੁੰਡਾ ਫੇਰ ਨਹੀਂ ਬਚਿਆ। ਬੜਾ ਪੈਸਾ ਲੱਗਾ ਤੇ ਮਾਂ ਪਿਓ ਰੋਵੇ। ਅਸੀਂ ਕਥਾ ਕਰਨ ਗਏ, ਮੈਂ ਕਿਹਾ ਵੀਰੇ ਨਾ ਰੋ, ਕਹਿੰਦਾ ਰੱਬ ਦਿੰਦਾ ਹੀ ਨਾ। 8-9 ਲੱਖ ਰੁਪਈਆ ਲੱਗਾ। ਮੈਂ ਕਿਹਾ ਜਿੱਦਣ ਆਪਾਂ ਅੱਗ ਲਾਉਣੇ ਆ ਜੰਗਲ ਨੂੰ, ਪਾਣੀ ਦਰਖਤਾਂ ਨੂੰ, ਤੇ ਚਿੜੀ ਵਿਚਾਰੀ ਰੋਂਦੀ, ਉਹਦੇ ਜੀਂਦੇ ਨਿੱਕੇ ਨਿੱਕੇ ਬੋਟ ਜੀਂਦੇ ਮੱਚ ਕੇ ਬਚੇ ਤੇ ਬਚੇ ਆ, ਪਾਪ ਕਮਾਉਂਦਿਆ ਤੇਰਾ। ਬਾਣੀ ਸਾਂਝੀ ਆ, ਪਰ ਆਪਾਂ, ਮੈਂ ਵੀ ਤੁਹਾਡਾ ਪੁੱਤ ਆ, ਆਪਾਂ ਸਾਰੇ ਭੈਣ ਭਰਾ, ਸਾਨੂੰ ਲਾਲਚ ਲੈ ਗਿਆ। ਮਹਾਂਪੁਰਖਾਂ ਦੇ ਤਿੰਨੇ ਬਚਨ ਸੱਚ ਹੋ ਗਏ ਵੀ ਲਾਲਚ, ਫੈਸ਼ਨ ਤੇ ਡਰ, ਇਹਨਾਂ ਤਿੰਨਾਂ ਚੀਜ਼ਾਂ ਨੇ ਲੋਕਾਂ ਦਾ ਕੱਖ ਨਹੀਂ ਰਹਿਣ ਦੇਣਾ। ਅੱਜ ਉਹ ਤਿੰਨੇ ਚੀਜ਼ਾਂ, ਡਰ ਇੰਨਾ ਕੁ ਆ ਗਿਆ ਵਾ, ਪਿੰਡ ਦੇ ਵਿੱਚ 15 ਘਰ ਆ ਤੇ 50 ਜਗ੍ਹਾ ਬਣ ਗਈਆਂ। ਆਖੋ ਉਹ ਜਿਹੜਾ ਮੇਰੇ ਵਰਗਾ ਆਪ ਨਹਾਉਂਦਾ ਧੋਂਦਾ ਨਹੀਂ, ਨਾ ਬਾਣੀ ਨਾ ਉਹ ਕਹਿੰਦਾ ਜੀ ਤੁਹਾਡੇ ਘਰ ਜਗ੍ਹਾ ਵਾ, ਉੱਥੇ ਲਾਓ ਤੁਸੀਂ। ਉਹਦੀ 2 ਮਰਲੇ ਦੀ ਆਪਦੀ ਜਗ੍ਹਾ ਤੇ ਤੀਜੀ ਉਹਨੇ ਪੀਰ ਨੂੰ ਦੇ ਦਿੱਤੀ, ਤੇ ਫਿਰ ਰਹਿਣਾ ਕਿੱਥੇ? ਆਖੋ ਸਤਨਾਮ। ਸਾਰੀ ਉਹਨਾਂ ਨੂੰ ਦੇ ਦਈਏ ਤੇ ਫਿਰ ਆਪਾਂ ਕੀ ਕਰਨਾ? ਇੰਨੀ ਮਨਮਤ ਪੈ ਗਈ, ਡਰ ਇੰਨਾ ਕੁ ਵੱਧ ਗਿਆ, ਜੋ ਕੋਈ ਆਖੀ ਜਾਂਦਾ ਦੁਨੀਆ ਕਰੀ ਜਾਂਦੀ ਹੈ। ਚੰਗੇ ਭਰਾ ਸੀ ਦੋਵੇਂ, ਇੱਕ ਦੂਜੇ ਦੀ ਜਾਨ ਵਾਰਦੇ ਸੀ। ਭੈਣਾਂ ਕਿਤੇ 5 ਮਿੰਟ ਨਹੀਂ ਕੱਢਦੀਆਂ ਤੇ ਸਿਆਣੇ ਨੇ ਇਦਾਂ ਦਾ ਵਹਿਮ ਪਾਇਆ, ਭੈਣੇ ਤੈਨੂੰ ਤੇਰੀ ਭੈਣ ਨੇ ਕਰਾਇਆ ਈ। ਤੇ ਦੂਜੀ ਭਰਜਾਈ ਨੂੰ ਕਹਿਦਾ ਵੀ ਤੇਰੀ ਵੱਡੀ ਜਿਹੜੀ ਜਠਾਣੀ ਇਹਨੇ ਤੁਹਾਡਾ ਗੰਢਾ ਰਗੜਿਆ ਹੀ ਹੈ, ਵਿੱਚੋਂ ਕੁਛ ਨਹੀਂ ਸੀ, ਪਰ ਟੁੱਕਲ ਬੰਦਿਆਂ ਦੇ ਪਿੱਛੇ ਲੱਗ ਕੇ ਭਰਾਵਾਂ ਨੇ ਭਰਾ ਮਾਰਤੇ। ਭੈਣਾਂ ਤੋਂ ਭੈਣਾਂ ਦੂਰ ਹੋ ਗਈਆਂ, ਵਿਹੜਿਆਂ 'ਚ ਕੰਧਾਂ ਪੈ ਗਈਆਂ, ਕਾਚੇ ਗੁਰ ਤੇ ਮੁਕਤ ਨਾ ਹੋਈ। ਅਸੀਂ ਫੇਰ ਉੱਥੇ ਹੀ ਮੱਥਾ ਟੇਕਣਾ ਜਾ ਕੇ। ਸਾਡੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੱਡੀ ਪਦਵੀ ਦੇ ਗਏ। ਗੁਰਮੁਖੋ ਜਾਗੋ ਜਾਗੋ ਸੂਤਿਓ। ਡਰ ਇੰਨਾ ਕੁ ਵੱਧ ਗਿਆ ਵੀ ਹਰ ਬੰਦਾ ਕਹਿੰਦਾ ਪਤਾ ਨਹੀਂ ਕੀ ਹੋ ਜਾਣਾ। ਲੋਕੀ ਡਰਾਏ ਬੜੇ ਇਹਨਾਂ ਲੋਕਾਂ ਬਾਬਿਆਂ ਨੇ, ਆਖੋ ਸਤਿ। ਉਹ ਵਹਿਮ ਹੀ ਇੰਨਾ ਕੁ ਪਾਤਾ ਵਿਚਾਰਿਆਂ ਨੂੰ। ਤੇ ਦੂਜਾ ਫੈਸ਼ਨ ਇੰਨਾ ਵੱਧ ਗਿਆ ਭਾਊ, ਹੁਣ ਬੀਬੀਆਂ ਬੰਦੇ ਬਣਦੀਆਂ ਜਾਂਦੀਆਂ ਤੇ ਬੰਦੇ ਬੀਬੀਆਂ ਬਣਦੇ ਜਾਂਦੇ ਆ। ਬੋਲੋ ਸਤਨਾਮ। ਹੋਏ ਹੋਏ ਇੰਨੀ ਜਵਾਨੀ ਦੀ ਬੁਰੀ ਹਾਲਤ, ਗੁੱਸਾ ਆਉਂਦਾ। ਕਈ ਕਹਿ ਦੇਣਗੇ ਬਾਬਾ ਬਾਜਾ ਨਾ ਕਿਹਾ ਕਰ। ਮੈਂ ਕਿਹਾ ਕੋਈ ਨਹੀਂ ਹੁੰਦਾ, ਜਾਣਾ ਹੀ ਹੈ, ਪਰ ਗਲਤ ਗੱਲ ਆ ਵੀ ਅੱਗੇ ਤੇ ਬੀਬੀਆਂ ਸੀ, ਹੁਣ ਮੁੰਡੇ ਬੀਬੀਆਂ ਵਾਲੇ ਕੰਮ ਕਰਨ ਲੱਗ ਪਏ ਤੇ ਬੀਬੀਆਂ ਬੰਦੇ। ਇਹ ਫੈਸ਼ਨ ਦਾ ਯੁੱਗ ਹੈ। ਤੇ ਤੀਜਾ ਲਾਲਚ ਵੱਧ ਗਿਆ ਬਹੁਤ ਜ਼ਿਆਦਾ। ਕੋਈ ਨਹੀਂ ਵੇਂਹਦਾ ਮੇਰੀ ਭੈਣ ਆ ਕਿ ਭਰਾ ਵਾ, ਪੈਸੇ ਦੀ ਖੇਡ, ਸਭ ਇੱਕ ਦੂਜੇ ਨੂੰ ਦਵੱਲੀ ਰਗੜੀ ਜਾਂਦੇ ਆ। ਸਕੀ ਭੈਣ ਦਾ ਮੇਰੇ ਸਾਹਮਣੇ ਇੱਕ ਬੰਦੇ ਨੇ 15 ਲੱਖ ਰੁਪਈਆ ਮਾਰ ਲਿਆ। 35 ਲੱਖ 'ਚ ਗੱਲ ਹੋਈ, ਬਾਹਰ ਦੀ ਰੁਪਈਆ 15 ਕੀ ਲੱਗਣਾ। ਤੇ ਮੈਂ ਕਿਹਾ ਓਏ ਤੈਨੂੰ ਸ਼ਰਮ ਨਹੀਂ ਆਉਂਦੀ, ਤੇਰੀ ਸਕੀ ਭੈਣ ਤੇ ਤੂੰ ਪੈਸੇ ਖਾਣ ਦਿਆਂ 10 ਲੱਖ। ਕਹਿੰਦਾ ਰਹਿਣ ਦੇ ਸੁਖਦੇਵ ਸਿਆਂ, ਸਾਮੀ ਤਗੜੀ, ਇਹਨਾਂ ਨੂੰ ਕਿਹੜਾ ਫਰਕ ਪੈਣਾ। ਇਹਨੂੰ ਕਹਿੰਦੇ ਲਾਲਚ ਇੰਨਾ ਵੱਧ ਗਿਆ, ਰਿਸ਼ਤੇ ਹੀ ਖਾ ਗਿਆ। ਤੇ ਕਿਤੇ ਬਾਜਾਂ ਵਾਲੇ ਦਾ ਹੁਕਮਨਾਮਾ ਪੜ੍ਹਿਓ, ਮਹਾਰਾਜ ਕਹਿੰਦੇ ਧੀ ਭੈਣ ਕਾ ਪੈਸਾ ਖਾਏ ਗੋਬਿੰਦ ਸਿੰਘ ਧੱਕੇ ਜਾਵਾਂ। ਹੁਣ ਕੌਣ ਇਹਨਾਂ ਹੁਕਮਨਾਮਿਆਂ ਨੂੰ ਪੜ੍ਹਦਾ? ਤੇ ਮਹਾਰਾਜ ਕਿਰਪਾ ਕਰੇ ਤਾਂ ਸੋਹਣਾ ਉਪਰਾਲਾ ਕਰ ਲਿਆ ਕਰੋ। ਹੈ ਤੇ ਵਸ ਤੇ ਕਿਸੇ ਦੇ ਨਹੀਂ, ਪਰ ਹੋ ਸਕਦਾ ਮਹਾਰਾਜ ਸਾਹਿਬ ਨੇ ਪਤਾ ਤੇ ਉਹਨਾਂ ਨੂੰ ਵੀ ਸੀ, ਉਹਨਾਂ ਪਹਿਲਾਂ ਹੀ ਭਵਿੱਖਬਾਣੀ ਕਰਤੀ ਵੀ 2 ਚਮਕੌਰ ਤੇ 2 ਸਰਹੰਦ ਦੇ ਅੰਦਰ ਵੰਡ ਇਸ ਤਰ੍ਹਾਂ ਪਾਈ ਹੈ। ਉਹਨਾਂ ਨੇ ਆਪ ਲਿਖਿਆ, ਮੈਂ ਹਉ ਪਰਮ ਪੁਰਖ ਕੋ ਦਾਸਾ ਦੇਖਣੇ ਆਇਓ। ਸਾਰੀ ਪਤਾ ਸੀ ਮਹਾਰਾਜ ਨੂੰ ਖੇਡ ਦਾ ਵੀ ਇੱਦਾਂ ਇੱਦਾਂ ਹੋਣੀ ਆ, ਪਰ ਆਪਣੇ ਵਾਸਤੇ ਵੀ ਤਕੜੇ ਹੋ। ਇਹ ਜ਼ਿੰਦਗੀ ਮੇਲਾ ਜਿਹਾ ਵਾ, ਸੰਘਰਸ਼ ਆ, ਦੋ ਘੁਲਦੀਆਂ ਚੀਜ਼ਾਂ, ਨੇਕੀ ਤੇ ਬਦੀ।
ਤੇ ਤੁਸੀਂ ਵਿੱਚ ਆ, ਵੇਖੋ ਕਿਹੜੀ ਜਿੱਤਦੀ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ। ਬਸ ਦੋਵਾਂ ਦਾ ਖੇਡ ਹੈ ਤੇ ਆਪ ਹੀ ਉਹ ਔਰੰਗਜ਼ੇਬ ਵੀ ਉਹਦਾ ਹੀ ਹੈ ਤੇ ਗੁਰੂ ਗੋਬਿੰਦ ਸਿੰਘ ਵੀ ਉਹੀ ਆ। ਜੇ ਚਾਹੁੰਦਾ ਸਾਰਾ ਸਰਬੰਸ ਵਾਰ ਕੇ ਤੇ ਮਗਰੋਂ ਜਦੋਂ ਮਾਰਨ ਤੇ ਆਇਆ ਤੇ ਦੋ ਅੱਖਰ ਪਾਏ ਜਫਰਨਾਮੇ ਤੇ ਪੜ੍ਹਦਿਆਂ ਹੀ ਫੁੜਕ ਕੇ ਡਿੱਗ ਪਿਆ। ਤੇ ਪਹਿਲੋਂ ਵੀ ਤੀਰ ਚਲਾ ਹੀ ਸਕਦਾ ਏ ਬਾਪੂ, ਪਰ ਉਹਨਾਂ ਇੱਕ ਖੇਡ ਰਚੀ ਆ, ਜੀ ਜੰਤ ਸਭ ਤੇਰਾ ਖੇਡ ਹੈ, ਇਹਦੇ ਵਿੱਚ ਰਹੋ ਤੁਸੀਂ। ਵੇਖੋ ਕਿਹੜੇ ਪਾਸੇ ਜਾਣਾ, ਚੰਗੇ ਬੰਦਿਆਂ ਨਾਲ ਰਹਿਣਾ ਕਿ ਉਹੋ ਜਿਹਿਆਂ ਨਾਲ, ਤੇ ਕਿਹਦੀ ਸੰਗਤ ਕਰਨੀ ਆ, 4 ਸਾਲ ਸੋਹਣੇ ਜੀਣਾ ਕਿ ਮਰਨਾ ਵਾ, ਇਹ ਫੈਸਲਾ ਆਪਣੇ ਕੋਲ ਛੱਡਿਆ ਉਹਨੇ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ, ਜਿਉਂ ਜਿਉਂ ਕਿਰਤ ਚਲਾਏ ਤੂੰ ਚੱਲੀਏ ਤਉ ਗੁਣ ਨਾਹੀ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ। ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਮਹਾਰਾਜ ਤੁਹਾਡੇ ਪਿਆਰ 'ਚ ਵੇਖ ਲਓ 15 ਮਿੰਟ ਬਾਬਾ ਜੀ ਟਾਈਮ ਤੇ 10 ਤੋਂ 11 ਹੀ ਆਪਣਾ, ਪਰ ਤੁਹਾਡੇ ਪਿਆਰ 'ਚ 11:45 ਕਰਤੇ, ਆਖੋ ਸਤਨਾਮ। ਤੇ ਆਪਾਂ ਹੁਣ ਇੱਥੇ ਸੰਕੋਚੀਏ, ਚੰਗੇ ਲੱਗੇ ਬਚਨ ਤੇ ਥਾਂ ਦੇ ਦਿਓ, ਨਹੀਂ ਤੇ ਮਹਾਰਾਜ ਸਾਹਿਬ ਭਲਾ ਕਰਨ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਰਾਗ ਰਤਨ ਪਰਵਾਰ। ਸ਼ਬਦੋ ਤਗਾਵ ਹਰੀ ਕੇਰਾ, ਕਹੈ ਨਾਨਕ ਆਨੰਦ ਹੋਆ। ਏ ਮਨ ਮੇਰਿਆ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰੋ ਕਰੇ ਤੇਰਾ, ਸਭਨਾ ਕਲਾ ਸਮਰੱਥ ਸੁਆਮੀ। ਕਹੈ ਨਾਨਕ ਮਨ ਮੇਰੇ ਸਾਚੇ ਸਾਹਿਬਾ। ਘਰ ਤਾਂ ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹੈ ਨਾਨਕ ਸੱਚੇ ਸਾਹਿਬ। ਸਾਚਾ ਨਾਮ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਕਰ ਸ਼ਾਂਤ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਕਹੈ ਨਾਨਕ ਸੁਣੋ ਸੰਤ।
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਪੰਜ ਦੂਤ ਤੁਧ ਵਸ ਕੀਤੇ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ। ਕਹੈ ਨਾਨਕ ਤੈ ਸੁਖ ਹੋਆ। ਅਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਦੁਖ ਰੋਗ ਸੰਤਾਪ ਉਤਰੇ, ਸੰਤ ਸਾਜਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ, ਤਿਵਸ ਰਾਤ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ
ਕਰਮੀ ਆਪੋ ਆਪਣੀ,
ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ।